20 ਮੀਟਰ 185।
ਠੀਕ ਹੈ ਜੀ।
ਆਹ ਵਾਲੇ 50 ਦਾ ਹੈ, 25 ਮੀਟਰ ਹੈ ਇਹਦੇ ਵਿੱਚ ਦੇਖੋ।
ਠੀਕ ਹੈ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਇੱਥੇ ਬਹੁਤ ਹੀ ਸਸਤੇ ਰੇਟਾਂ ਤੇ ਤੁਹਾਨੂੰ ਲੈਸਾਂ, ਲਟਕਣ ਤੇ ਹੋਰ ਵੀ ਕਾਫੀ ਸਮਾਨ ਮਿਲ ਜੂਗਾ। ਆਪਾਂ ਚੱਲਦੇ ਹਾਂ ਅੰਦਰ, ਆਪਾਂ ਬਿਲਕੁਲ ਦੁਕਾਨ ਦੇ ਮੂਹਰੇ ਖੜ੍ਹੇ ਹਾਂ। ਆਪਾਂ ਚੱਲਦੇ ਹਾਂ ਜੀ Malerkotla taiyla bazaar ਦੇ ਵਿੱਚ ਇਹ ਦੁਕਾਨ ਆ, ਤੁਸੀਂ ਆ ਸਕਦੇ ਹੋ ਤੇ ਆਪਾਂ ਤੁਹਾਨੂੰ ਸਾਰਾ ਅੰਦਰੋਂ ਦਿਖਾਉਂਦੇ ਹਾਂ। ਆ ਜਾਓ।
20 ਮੀਟਰ 185।
ਠੀਕ ਹੈ ਜੀ।
ਆਹ ਵਾਲੇ 50 ਦਾ ਹੈ, 25 ਮੀਟਰ ਹੈ ਇਹਦੇ ਵਿੱਚ ਦੇਖੋ।
ਠੀਕ ਹੈ ਜੀ।
ਔਰ ਆਹ ਵਾਲਾ 18 ਮੀਟਰ 110 ਦਾ, 110 ਦਾ।
110 ਦਾ।
ਆਹ ਵਾਲੇ 160 20 ਮੀਟਰ, 120 20 ਮੀਟਰ, 130 20 ਮੀਟਰ। ਸਾਰਾ ਇੱਕ ਅੱਗੇ ਫਿਰ 130 20 ਮੀਟਰ, 120 joint lace 20 metre, 170 20।
1।
170 20 ਮੀਟਰ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਕਿੰਨੇ ਰੁਪਏ ਮੀਟਰ ਪਏਗੀ?
8.5 ਹੈ ਨਾ?
ਲਓ ਵੀ, ਰੇਟ ਤੁਹਾਨੂੰ ਸਾਰੇ ਦੱਸਤੇ ਆਪਾਂ ਨਾਲ।
ਅਗਲਾ ਡਿਜ਼ਾਈਨ ਇਹ ਵਾਲਾ ਆ ਗਿਆ ਜੀ। ਇਹ ਪੈ ਗਿਆ 170 ਦਾ, ਮਤਲਬ 170 ਰੁਪਏ ਦਾ 20 ਮੀਟਰ ਬਹਿ ਗਿਆ, ਜਿਹੜੀ ਕਿ ਸਿਰਫ ਔਰ ਸਿਰਫ ਤੁਹਾਨੂੰ 8.5 ਰੁਪਏ ਮੀਟਰ ਬੈਠ ਗਈ। ਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਜਿੱਦਾਂ ਅੱਜ ਕੱਲ੍ਹ ਬੁਟੀਕ ਦੇ ਵਿੱਚ ਟ੍ਰੈਂਡ ਚੱਲ ਰਿਹਾ, ਤੇ ਮਤਲਬ ਆਪਾਂ ਲੈਂਥ ਵਗੈਰਾ ਵੀ ਵਧਾ ਸਕਦੇ ਹਾਂ, ਉਹਦੇ ਲਈ ਵੀ ਯੂਜ਼ ਕਰ ਸਕਦੇ ਹਾਂ, ਜਿਸ ਤਰ੍ਹਾਂ ਮਰਜ਼ੀ ਯੂਜ਼ ਕਰ ਸਕਦੇ ਹੋ ਤੁਸੀਂ ਇਸ ਨੂੰ। ਪ੍ਰਿੰਟਡ ਸੂਟਾਂ ਦੇ ਉੱਪਰ ਲਗਾ ਸਕਦੇ ਹੋ ਤੇ ਕਲਰ ਇਸ ਦੇ ਵਿੱਚ ਤੁਹਾਨੂੰ ਸਾਰੇ ਹੀ ਮਿਲ ਜਾਣਗੇ। ਸਿਰਫ 8.5 ਰੁਪਏ ਦੀ ਪਰ ਮੀਟਰ ਲੈਸ ਬੈਠਣੀ ਹੈ ਤੁਹਾਨੂੰ। ਤੇ 20 ਮੀਟਰ ਦਾ, ਹਾਂ, 20 ਮੀਟਰ ਦਾ ਰੋਲ ਹੋਏਗਾ ਤੇ 20 ਮੀਟਰ ਦਾ ਰੋਲ 170 ਰੁਪਏ ਦਾ ਆਸਾਨੀ ਨਾਲ ਮਿਲ ਜਾਣਾ।
8.5 ਮੀਟਰ ਹੈ। ਲਓ ਵੀ।
ਅਗਲੀ ਤੇ ਆ ਜਾਓ।
ਗਗਨ ਆਹ ਵਾਲਾ।
ਲਓ ਵੀ, 8.5 ਮੀਟਰ। ਬਾਕੀ ਇੱਧਰ ਮੈਂ ਤੁਹਾਨੂੰ ਰੇਟ ਦੱਸਤੇ, ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਹੋਰ।
ਅਗਲਾ ਡਿਜ਼ਾਈਨ ਇਹ ਵਾਲਾ ਆ ਗਿਆ ਜੀ, ਥੋੜਾ ਫੈਂਸੀ ਦੇ ਵਿੱਚ ਫਲਾਵਰ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਨੇ। ਤੇ ਇਹ 250 ਦਾ 20 ਮੀਟਰ, ਮਤਲਬ 12.5 ਰੁਪਏ ਪਰ ਮੀਟਰ ਦਾ ਬੈਠ ਜਾਣਾ ਤੁਹਾਨੂੰ, 12.5 ਰੁਪਏ ਪਰ ਮੀਟਰ। ਤੇ ਬੁਟੀਕ ਦੇ ਉੱਪਰ ਤੁਸੀਂ 20 ਤੋਂ 25 ਰੁਪਏ ਮੀਟਰ ਦੇ ਹਿਸਾਬ ਨਾਲ ਆਰਾਮ ਨਾਲ ਇਹਨੂੰ ਲਗਾ ਕੇ ਸੇਲ ਕਰ ਸਕਦੇ ਹੋ। ਤੇ ਕਲਰ ਇਸ ਦੇ ਵਿੱਚ ਬਹੁਤ ਸੋਹਣੇ ਸੋਹਣੇ ਸਾਰੇ ਹੀ ਇਹਨਾਂ ਕੋਲ ਅਵੇਲੇਬਲ ਨੇ, ਜਿੱਦਾਂ ਦੇ ਮਰਜ਼ੀ।
ਆਹ ਕਲਰ ਨੇ ਇਹਦੇ ਹੈ।
ਇਹ ਕਾਟਨ ਦੇ ਵਿੱਚ ਆ ਜਾਂਦੇ। ਹਾਂ, ਇਹ ਕਾਟਨ ਦੇ ਵਿੱਚ ਲੈਸਸ ਆ ਜਾਂਦੀਆਂ ਨੇ ਸਾਰੀਆਂ ਤੇ ਇਹ ਕਲਰਫੁੱਲ ਆ ਜਾਂਦੀਆਂ ਨੇ, ਜਿੱਦਾਂ ਆਪਣੇ ਅੱਜ ਕੱਲ੍ਹ ਪ੍ਰਿੰਟਡ ਸੂਟ ਚੱਲਦੇ ਆ ਜਿਹੜੇ, ਤੇ ਇਹ ਵੀ ਮੋਸਟਲੀ ਇਹੀ ਰੇਂਜ ਆ, 8 ਰੁਪਏ, 9 ਰੁਪਏ, 10 ਰੁਪਏ, ਸਿਰਫ ਇਹੀ ਰੇਂਜ ਆ।
ਸਹੀ ਸਹੀ।
ਤੇ ਜਿਹੜੇ ਪ੍ਰਿੰਟਡ ਸੂਟ ਨੇ ਉਹਨਾਂ ਦੇ ਉੱਪਰ ਬਹੁਤ ਸੋਹਣੀਆਂ ਲੱਗਦੀਆਂ ਨੇ ਲੱਗੀਆਂ ਹੋਈਆਂ ਇਹ ਵਾਲੀਆਂ ਲੈਸਾਂ। ਲੈਸਾਂ ਦੀ ਵੈਰਾਈਟੀ ਦੀ ਗੱਲ ਕਰੀਏ, ਇਹਨਾਂ ਕੋਲ ਬਹੁਤ ਜ਼ਿਆਦਾ ਤੇ ਜਿਸ ਨੇ
ਲਓ ਵੀ, ਲੈਸਾਂ ਬਹੁਤ ਜ਼ਿਆਦਾ ਆ ਵੈਰਾਈਟੀ ਤਾਂ।
ਲਓ ਵੀ, ਕਿਹੜੀ ਆ ਇਹ?
Organza tissue.
Organza tissue ਹੈ।
ਲਓ ਜੀ, ਉਦੋਂ ਬਾਅਦ ਆਪਾਂ ਥੋੜਾ ਜਿਹਾ ਹੋਰ ਫੈਂਸੀ ਦੇ ਵਿੱਚ ਚੱਲਦੇ ਹਾਂ। ਮਤਲਬ ਪਹਿਲੀ ਰੇਂਜ ਦੇ ਵਿੱਚ ਵੀ ਬਹੁਤ ਲੈਸਾਂ ਮਿਲ ਜਾਣਗੀਆਂ ਤੁਹਾਨੂੰ, ਤੇ ਆਪਾਂ ਦਿਖਾਉਣ ਲੱਗੇ ਤਾਂ ਇੱਕ ਰੇਂਜ ਹੀ ਪੂਰੀ ਹੋਏਗੀ। ਇਹ ਵਾਲੀ 430 ਰੁਪਏ ਦਾ ਪੂਰਾ ਰੋਲ ਪਏਗਾ ਤੁਹਾਨੂੰ, ਜਿਹਦੇ ਵਿੱਚ 18 ਮੀਟਰ ਲੈਸ ਹੋਏਗੀ। ਔਰਗੈਂਜ਼ਾ ਟਿਸ਼ੂ ਦੀ ਲੈਸ ਹੈ ਇਹ, ਤੇ ਅੱਜ ਕੱਲ ਬੜੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ। ਤੇ ਇਹ ਨੀਅਰ ਅਬਾਊਟ ਤੁਹਾਨੂੰ 23 ਰੁਪਏ ਮੀਟਰ ਬੈਠ ਗਈ, ਤੇ ਜਿਹੜੀ ਕਿ ਬਾਜ਼ਾਰ ਦੇ ਵਿੱਚ ਅਸੀਂ ਅਗਰ ਬਾਏ ਕਰਦੇ ਆ 50, 60, 70 ਰੁਪਏ ਮੀਟਰ ਦੇ ਹਿਸਾਬ ਨਾਲ ਸਾਨੂੰ ਮਿਲਦੀ ਆ ਇੱਕ ਸੂਟ ਦੇ ਲਈ। ਸੋ ਆਪਾਂ ਹਾਂ, ਕਲਰ ਇਹਦੇ ਵਿੱਚ ਤੁਹਾਨੂੰ ਸਾਰੇ ਹੀ ਮਿਲ ਜਾਣਗੇ, ਦੇਖ ਸਕਦੇ ਹੋ ਸਾਰੇ ਹੀ ਕਲਰ ਅਵੇਲੇਬਲ ਨੇ।
ਬਾਕੀ ਕਲਰ ਨੇ ਇਹਦੇ ਹਨਾ। ਲਓ ਭਾਈ ਕਲਰ।
ਇਹ ਅਗਰ ਤੁਸੀਂ ਘੱਟ ਚੌੜਾਈ ਦੇ ਵਿੱਚ ਲੈਣੀ ਆ ਤਾਂ ਇਹ ਮਿਲ ਜੇਗੀ, ਚੌੜਾਈ ਥੋੜੀ ਜਿਹੀ ਘੱਟ ਜੇਗੀ ਲੈਸ ਦੀ।
ਮੈਂ ਆਪ ਟਿੰਪੂ ਦੀ ਹੈ। ਧਿਆਨ ਨਾਲ ਫੜੀ ਵਿੱਚ ਤੂੰ ਵਿੱਚ ਤੂੰ ਕਰਦੀ ਹੈ।
ਆ ਕਿਹੜੇ ਆ ਗਏ ਅੱਗੇ?
ਅਗਰ ਤੁਸੀਂ ਕਿਸੇ ਵੀ ਪ੍ਰਿੰਟਡ ਸੂਟ ਤੇ ਜ਼ਿਆਦਾ ਲੋਕ ਨੇ ਜਿਹੜੇ ਵਾਈਟ ਪਸੰਦ ਕਰਦੇ ਨੇ ਤਾਂ ਤੁਸੀਂ ਇਹ ਵਾਈਟ ਲਗਾ ਸਕਦੇ ਹੋ, ਤੇ ਕਾਟਨ ਦਾ ਸਟੱਫ ਰਹੇਗਾ, ਵਾਈਟ ਲੈਸ ਦਾ ਵੀ ਕਾਟਨ ਦਾ ਸਟੱਫ ਰਹੇਗਾ, ਕੋਈ ਇਦਾਂ ਲੜਨ ਵਾਲੀ ਲੈਸ ਨਹੀਂ ਹੈਗੀ। ਰੇਂਜ ਇਹਨਾਂ ਦੀ ਵੀ ਨੀਅਰ ਅਬਾਊਟ ਉਹੀ ਰਹਿਣੀ ਹੈ ਜਿਹੜੀ ਆਪਾਂ ਪਹਿਲੀਆਂ ਦੇ ਵਿੱਚ ਦੇਖੀ ਸੀਗੀ ਲੈਸਾਂ ਦੇ ਵਿੱਚ, ਤੇ ਤੁਸੀਂ ਜਿੰਨੀ ਚੌੜਾਈ ਤੁਹਾਨੂੰ ਚਾਹੀਦੀ ਹੋਏਗੀ ਲੈਸ ਦੀ ਉਨੀ ਚੌੜਾਈ ਦੇ ਵਿੱਚ ਲੈ ਸਕਦੇ ਹੋ। ਕੀ ਕੀ ਰੇਂਜ ਰਹੇਗੀ ਜੀ ਇਹਨਾਂ ਦੀ?
ਦੀ 85 ਤੋਂ ਸਟਾਰਟ ਹੁੰਦੀ ਹੈ 20 ਮੀਟਰ ਦਾ।
ਰੋਲ ਓਕੇ, 85 ਤੋਂ ਰੋਲ ਦਾ ਜਿਹੜਾ ਸਟਾਰਟ ਹੋ ਜਾਂਦਾ ਜੀ, ਰੋਲ ਦੇ ਵਿੱਚ 20 ਮੀਟਰ ਰਹੇਗੀ। 85 ਤੋਂ ਜਿਹੜਾ ਵਾਈਟ ਦਾ ਲੈਸ ਦਾ ਰੋਲ ਹੈ ਉਹ ਸਟਾਰਟ ਹੋ ਜਾਂਦਾ।
85 ਹੈ।
85 ਤੋਂ 350 ਤੱਕ।
ਲਓ
ਉਸ ਤੋਂ ਬਾਅਦ ਔਰਗੈਂਜ਼ਾ ਟਿਸ਼ੂ ਦੇ ਵਿੱਚ ਥੋੜੀ ਚੌੜਾਈ ਦੇ ਵਿੱਚ ਲੈਸ ਆ ਜਾਂਦੀ ਹੈ। ਇਹਦੇ ਕੀ ਰੇਂਜ ਰਹੇਗੀ
ਇਹ ਵਾਲੀ
ਕੁਛ?
ਆਹ ਦੱਸਿਓ ਜੀ ਕੀ ਰੇਂਜ ਹੈ ਇਹਦੀ?
ਤੇ ਇਹਦਾ ਪ੍ਰਾਈਸ ਆਪਾਂ ਤੁਹਾਨੂੰ ਪੁੱਛ ਕੇ ਦੱਸਦੇ। 650, 18 ਮੀਟਰ।
ਇਹ ਵੀ 18 ਮੀਟਰ ਹੀ ਤੇ 10 ਮੀਟਰ।
ਓਕੇ, 650 ਦੀ ਇਹ 10 ਮੀਟਰ ਰਹੇਗੀ। 65 ਰੁਪਏ ਮੀਟਰ ਬੈਠ ਗਈ ਨਾ, 65 ਰੁਪਏ ਮੀਟਰ ਬੈਠ ਗਈ, ਜਿਹੜੀ ਬਾਜ਼ਾਰ ਦੇ ਵਿੱਚੋਂ 100 120 ਰੁਪਏ ਮੀਟਰ ਹੈ।
150 ਚ ਸੇਲ ਹੁੰਦੀ ਹੈ ਬਾਜ਼ਾਰ ਚ ਰਿਟੇਲ।
ਓਕੇ, 150 ਦੇ ਵਿੱਚ ਇਹ ਰਿਟੇਲ ਦੇ ਵਿੱਚ ਸੇਲ ਹੁੰਦੀ ਹੈ ਜੀ। ਅਗਰ ਹੋਲਸੇਲ ਦੇ ਵਿੱਚ ਤੁਸੀਂ ਲੈਣੀ ਆ ਤਾਂ ਇਹਦੇ ਵਿੱਚ ਵੀ ਕਲਰ ਬਹੁਤ ਸੋਹਣੇ ਲਾਈਟ ਲਾਈਟ ਜੇ ਤੇ ਮਲਟੀ ਕਲਰ, ਤੁਹਾਨੂੰ ਸਾਰੇ ਤਰ੍ਹਾਂ ਦੇ ਕਲਰ ਮਿਲ ਜਾਣਗੇ। ਔਰਗੈਂਜ਼ਾ ਟਿਸ਼ੂ ਦੇ ਵਿੱਚ ਡਿਜ਼ਾਈਨ ਸਾਰੇ ਹੀ ਇਹਨਾਂ ਤੋਂ ਇੱਕ ਤੋਂ ਇੱਕ ਪਏ ਨੇ ਇਹਨਾਂ ਕੋਲ। ਵੀ ਦਿਖਾ ਦਈਏ। ਅੱਛਾ, ਇਹ ਵੀ ਉਹ 'ਚ ਆ ਔਰਗੈਂਜ਼ਾ tissue.
ਇਹ ਕਿਹੜੀ ਆ ਗਈ?
Organza tissue with work.
ਇਹ ਕਿੰਨੇ ਵਾਲੀ ਆ ਗਈ?
400 ਦਾ ਦੀਦੀ, ਇਹਦੇ ਵਿੱਚ 18 ਮੀਟਰ।
ਕਿੰਨੇ ਕੁ ਦੀ ਪੈ ਗਈ ਇਹ? 400
1800।
22
ਕਿੰਨੇ ਦੀ ਬਹਿ ਗਈ ਇਹ?
22 ਦੀ।
ਚਲੋ 22 ਰੁਪਏ ਦੀ ਹੈ, 22 ਰੁਪਏ ਦੀ ਮੀਟਰ।
ਹਾਂ ਹਾਂ, ਲਓ ਜੀ, ਅਗਲੀ ਵੀ ਆਪਣੇ ਕੋਲ ਲੈਸ ਔਰਗੈਂਜ਼ਾ ਟਿਸ਼ੂ ਦੇ ਵਿੱਚ ਵਿਦ ਐਮਬ੍ਰੋਇਡਰੀ ਹੋਈ ਹੋਈ ਆ ਉੱਪਰ ਥ੍ਰੈਡ ਵਰਕ ਦੇ ਨਾਲ। ਤੇ ਇਹ ਵੀ ਕਿੰਨਾ ਦਾ ਸੀਗਾ ਰੋਲ?
400 ਦਾ।
400 ਦਾ ਰੋਲ ਹੈ ਜੀ। ਇਹਦੇ ਵਿੱਚ 18 ਮੀਟਰ ਹੋਏਗੀ, ਨੀਅਰ ਅਬਾਊਟ 22 ਰੁਪਏ ਮੀਟਰ ਬੈਠ ਗਈ ਤੁਹਾਨੂੰ। ਤੇ ਬੁਟੀਕ ਵਾਲੇ ਜਦੋਂ ਆਪਾਂ ਨੂੰ ਇਹੀ ਲੈਸਾਂ ਨੇ ਜਿਹੜੀਆਂ ਉਹ 50-50 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਲਾ ਕੇ ਸੇਲ ਕਰਦੇ ਆ। ਬਹੁਤ ਸਾਰੀ ਵੈਰਾਈਟੀ ਆ, ਜਿੰਨੀ ਵੈਰਾਈਟੀ ਆ ਉਨੀ ਥੋੜੀ, ਮਤਲਬ ਆ ਕੇ ਤੁਸੀਂ ਹਰੇਕ ਤਰ੍ਹਾਂ ਦੇ ਸੂਟ ਨਾਲ ਦੀ ਲੈਸ ਆ ਜਿਹੜੀ ਉਹ ਖਰੀਦ ਸਕਦੇ ਹੋ।
ਵਾਧੂ ਆ ਵੈਰਾਈਟੀ ਤਾਂ।
ਇਹ ਸਿੱਪੀ ਦੇ ਵਿੱਚ ਵਰਕ ਆ ਗਿਆ। ਇਹ ਕੀ ਰੁਪਏ ਮੀਟਰ?
310 ਦਾ ਦੀਦੀ, 9 ਮੀਟਰ ਦਾ।
310 ਦਾ 9 ਮੀਟਰ ਦਾ ਥਾਨ ਹੈ ਇਹ। ਨੀਅਰ ਅਬਾਊਟ 9 ਕਿੰਨੇ ਕੁ ਦੀ ਪੈ ਗਈ ਇਹ?
140, 34, 33, 34 ਤੱਕ।
33-34 ਰੁਪਏ ਮੀਟਰ ਬੈਠ ਗਈ ਜੀ ਇਹ। ਤੇ ਇਹਦੇ ਵਿੱਚ ਸਿੰਗਲ ਸਿੰਗਲ ਕਲਰ ਵੀ ਲੈ ਸਕਦੇ ਹੋ ਤੁਸੀਂ, ਮਲਟੀ ਦੇ ਵਿੱਚ ਵੀ ਲੈ ਸਕਦੇ ਹੋ। ਦੋ ਦੋ ਕਲਰ ਦਿੱਤੇ ਹੋਏ ਨੇ, ਇਦਾਂ ਕੰਟਰਾਸਟ ਵੀ ਕਲਰਾਂ ਦਿੱਤੇ ਹੋਏ ਨੇ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਬਾਈ ਕਰ ਸਕਦੇ ਹੋ। ਬਲੈਕ ਤੇ ਵਾਈਟ ਤੇ ਜ਼ਿਆਦਾ ਮਲਟੀ ਦੇ ਵਿੱਚ ਫੁਲਕਾਰੀ ਸੂਟ ਬਣਾਉਣੇ ਅਗਰ ਤੁਸੀਂ ਨੇ, ਉਹਨਾਂ ਤੇ ਤੁਸੀਂ ਜਾਗੋ ਸੂਟਾਂ ਤੇ ਲਗਾ ਸਕਦੇ ਹੋ, ਬਹੁਤ ਸੋਹਣੀ ਲੱਗੇਗੀ। ਤੇ ਸਿੱਪੀ ਵਰਕ ਦੇ ਨਾਲ ਥ੍ਰੈਡ ਦਾ ਵਰਕ ਹੋਇਆ ਹੋਇਆ। ਮੈਂ ਕਹਿੰਦੀ ਇੱਕ ਗੇੜਾ ਹੋਰ ਲਾ ਕੇ ਨਾ ਉਹਨਾਂ ਦੇ ਦਾ ਅਲੱਗ ਪਾ ਦੇਵੋ। ਲਓ ਜੀ, ਦੇਖੋ ਔਰਗੈਂਜ਼ਾ ਟਿਸ਼ੂ ਦੇ ਵਿੱਚ ਥ੍ਰੈਡ ਵਰਕ ਦੀ ਐਮਬ੍ਰੋਇਡਰੀ ਦੇ ਨਾਲ ਅਗਲਾ ਡਿਜ਼ਾਈਨ। 435 ਦੀ 27 ਮੀਟਰ ਮਿਲੂਗੀ ਇਹ ਤੁਹਾਨੂੰ, ਤੇ 16 ਕੁ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਲੈਸ ਬੈਠ ਗਈ ਇਹ। ਔਰ ਹਾਂ, ਇਹਦੇ ਵਿੱਚ ਕਲਰ ਤੁਸੀਂ ਦੇਖ ਸਕਦੇ ਹੋ, ਹਰ ਇੱਕ ਸੂਟ ਨਾਲ ਦਾ ਲਾਈਟ ਡਾਰਕ ਹਰ ਇੱਕ ਕਲਰ ਮਿਲੇਗਾ ਤੁਹਾਨੂੰ ਇੱਥੇ।
ਆ ਕਿੱਥੋਂ ਆਇਆ? ਸਕੂਲ ਚੋਂ ਆਇਆ ਤੂੰ? ਆ ਮੈਂ ਇਹਨਾਂ
ਮਹਿਰੂਨ, ਪਿੰਕ, ਔਰ ਇਹ ਬਹੁਤ ਚੱਲਦਾ ਅੱਜ ਕੱਲ੍ਹ, ਇਹ ਮਾਊਸ ਦੇ ਟਾਈਪ ਕਲਰ ਆ ਜਾਂਦਾ।
ਤੇ ਸਕੂਲ ਚੋਂ ਆਇਆ?
ਸਾਰੇ ਕਲਰ ਨੇ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ ਤੇ ਡਿਜ਼ਾਈਨ ਵੀ ਅਲੱਗ-ਅਲੱਗ ਮਿਲ ਜਾਣਗੇ।
ਬਾਈ ਕਹਿੰਦਾ ਆਇਆ ਨਹੀਂ ਹੁੰਦਾ ਉਹ ਅੱਜ ਨਹੀਂ ਆਇਆ।
ਇਹ ਸਾਰੀ ਕਾਟਨ ਦੀ ਵੈਰਾਈਟੀ ਹੈ, ਮਤਲਬ ਕਾਟਨ ਦੇ ਵਿੱਚ ਹੈ ਇਹ ਸਾਰੀ
ਇਹਨੇ ਦੱਸਿਆ ਨਾ ਬਾਈ ਨੂੰ ਪੜ੍ਹਦਾ ਹੈ। ਕਹਿੰਦਾ ਸੁਬਾਹ ਦਾ ਆਣਾ ਕਹਿੰਦਾ ਹੈ ਤੇ 11ਵੀਂ ਜਾਣਾ ਹੈ ਪਤਾ ਨਹੀਂ।
ਵਾਈਟ ਦੀ ਤਰ੍ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਲੈਕ ਲੈਸ ਦੇ ਵਿੱਚ ਵੀ ਇਹਨਾਂ ਕੋਲ ਭੰਡਾਰ ਪਿਆ ਲੈਸਾਂ ਦਾ।
ਸਕੂਲ ਲੱਗੇ ਸਾਰੇ ਅੱਜ ਤਾਂ। ਮੈਨੂੰ ਤਾਂ ਪਤਾ ਨਹੀਂ ਨਾ ਪਿਓ ਨੂੰ ਵੀ ਸਕੂਲ ਵੀ ਲੱਗੇ ਆ।
ਚੈੱਕ ਕਰੋ, ਸਭ ਹਰ ਤਰ੍ਹਾਂ ਦੀ ਲੈਸ ਆ, ਇੰਚ ਦੀ, ਅੱਧੇ ਇੰਚ ਦੀ ਜਾਂ 2 ਇੰਚ ਦੀ, ਜਿੰਨੀ ਚੌੜਾਈ ਤੁਸੀਂ ਸੂਟ ਤੇ ਰੱਖਣਾ ਚਾਹੁੰਦੇ ਹੋ ਉਨੇ ਇੰਚ ਦੀ ਤੁਹਾਨੂੰ ਲੈਸ ਮਿਲੇਗੀ।
ਖਾ ਲਓ।
ਤੇ ਪ੍ਰਾਈਸ ਉਹੀ ਜਿੱਦਾਂ ਆਪਾਂ ਵਾਈਟ ਦਾ ਦੇਖਿਆ ਸੀ, 85 ਤੋਂ ਸਟਾਰਟ ਹੋ ਕੇ 300 ਤੱਕ ਆ ਜਿਹੜਾ ਇਹਦਾ ਪ੍ਰਾਈਸ ਤੁਹਾਨੂੰ ਮਿਲ ਜੇਗਾ। 20-20 ਮੀਟਰ ਦਾ ਇਹ ਰੋਲ ਹੋਏਗਾ ਲੈਸ ਦਾ। ਲੈ ਲਈਆਂ ਚੁੰਨੀਆਂ?
ਲਓ,
ਠੀਕ ਹੈ। ਆਹ ਵਾਲੀ ਕਿਹੜੀ ਆ ਗਈ? ਇਹ ਨੈਟ ਦੇ ਉੱਪਰ, ਇਹ ਕਿੰਨੇ ਰੁਪਏ ਬਹਿ ਜਾਂਦੀ ਹੈ?
ਹਾਂਜੀ। ਇਹ ਬਹਿ ਜਾਂਦੀ ਹੈ ਤੁਹਾਨੂੰ ਸਿਸਟਰ, ਇਹ 23 ਰੁਪਏ ਬਹਿ ਜਾਂਦੀ ਹੈ ਜੀ।
435 ਦਾ।
ਕਿੰਨੇ ਦਾ ਰੋਲ ਹੁੰਦਾ, ਕਿੰਨੇ ਮੀਟਰ ਹੁੰਦੀ ਹੈ?
210 ਦਾ ਜੀ, 9 ਮੀਟਰ।
9 ਮੀਟਰ 23 ਰੁਪਏ ਬਹਿ ਗਈ ਹੈ।
23 ਰੁਪਏ।
ਲਓ ਜੀ, ਉਸ ਤੋਂ ਬਾਅਦ ਨੈੱਟ ਦੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਹੈ ਤੇ ਇਹ 210 ਦਾ 9 ਮੀਟਰ ਹੈ, ਮਤਲਬ ਨੀਅਰ ਅਬਾਊਟ 23 ਰੁਪਏ ਮੀਟਰ ਆਪਾਂ ਨੂੰ ਇਹ ਲੈਸ ਬੈਠ ਜਾਂਦੀ ਹੈ ਤੇ ਇਹ ਵੀ ਬਹੁਤ ਸੋਹਣੀ ਲੱਗਦੀ ਹੈ ਪਲੇਨ ਸੂਟਾਂ ਦੇ ਉੱਪਰ ਲਗਾਈ ਹੋਈ। ਔਰ ਡਿਜ਼ਾਈਨ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਕਲਰ ਦੇਖ ਸਕਦੇ ਹੋ, ਸਾਰੇ ਹੀ ਅਲੱਗ-ਅਲੱਗ ਮਿਲਣਗੇ। ਨੈੱਟ ਦੇ ਉੱਪਰ ਇਹ ਐਮਬ੍ਰੋਇਡਰੀ ਹੋਈ ਹੋਈ ਹੈ ਸਾਰੀ ਤੇ ਬਹੁਤ ਫਿਨਿਸ਼ਿੰਗ ਦੇ ਨਾਲ ਹੈ। ਉਸ ਤੋਂ ਬਾਅਦ ਅਗਰ ਸਰਦੀਆਂ ਦੇ ਵਿੱਚ ਤੁਸੀਂ ਸਲੀਨ ਵਗੈਰਾ ਦੇ ਸੂਟ ਬਣਾਉਣਾ ਚਾਹੁੰਦੇ ਹੋ, ਉਹਦੇ ਲਈ ਤੁਹਾਨੂੰ ਵੈਲਵਟ ਦੀ ਲੈਸ ਮਿਲ ਜੇਗੀ। ਜਾਂ ਫਿਰ ਤੁਸੀਂ ਜਿੱਦਾਂ ਹੁਣ ਸਰਦੀਆਂ ਦੇ ਵਿੱਚ ਸਟਾਲ ਵਗੈਰਾ ਦਾ ਟ੍ਰੈਂਡ ਆ ਜਾਂਦਾ ਤੇ ਤੁਸੀਂ ਈਜ਼ਲੀ ਘਰ ਕੱਪੜਾ ਲੈ ਕੇ ਬਣਾ ਸਕਦੇ ਹੋ। ਜਿਹੜੇ ਸਟਾਲ ਬਾਜ਼ਾਰ ਦੇ ਵਿੱਚ 2000 ਤੱਕ ਦੇ ਵਿਕਦੇ ਆ, ਤੁਸੀਂ ਲੈਸ ਲੈ ਕੇ ਆਸਾਨੀ ਨਾਲ ਹਰ ਕਲਰ ਦੀ ਤੇ ਘਰੇ ਬਣਾ ਸਕਦੇ ਹੋ। ਸਾਰੀਆਂ ਹੀ ਇਹ ਕਾਟਨ ਦੇ ਵਿੱਚ ਆ ਜਾਂਦੀਆਂ ਨੇ ਲੈਸਾਂ।
ਵਾਈਟ ਆ ਗਈ।
ਇੱਧਰ ਵਾਈਟ ਲੈਸਾਂ ਦਾ ਭੰਡਾਰ ਪਿਆ ਪੂਰਾ, ਜਿਹਦੇ ਵਿੱਚ ਪਾਈਪਿੰਗਾਂ ਵੀ ਨੇ, ਜਿਨ੍ਹਾਂ ਨੂੰ ਆਪਾਂ ਲੱਡੂ ਪਾਈਪਿੰਗ ਕਹਿ ਦਿੰਦੇ ਆ। ਇਹ ਵਾਲੀ ਲੱਡੂ ਪਾਈਪਿੰਗ ਪਈ ਹੈ, ਇਹਦੇ ਵਿੱਚ ਛੋਟਾ ਲੱਡੂ ਵੀ ਮਿਲ ਜੇਗਾ ਤੁਹਾਨੂੰ, ਵੱਡਾ ਲੱਡੂ ਵੀ ਮਿਲ ਜੇਗਾ। ਤੇ ਬਹੁਤ ਟ੍ਰੈਂਡਿੰਗ ਦੇ ਵਿੱਚ ਸੀਗੀ ਇਹ ਵੀ ਲੈਸ। ਇਹਨਾਂ ਤੁਸੀਂ ਕਲਰ ਕਰਾ ਕੇ ਵੀ ਲਗਾ ਸਕਦੇ ਹੋ। ਅਗਰ ਤੁਹਾਨੂੰ ਪੂਰਾ ਪ੍ਰੋਪਰ ਕਲਰ ਆਪਣੇ ਸੂਟ ਦਾ ਨਹੀਂ ਮਿਲਦਾ, ਵੈਸੇ ਤਾਂ ਹੋ ਹੀ ਨਹੀਂ ਸਕਦਾ ਕਿ ਉਰੋਂ ਤੁਹਾਨੂੰ ਕਲਰ ਨਾ ਮਿਲੇ, ਹੈ ਨਾ, ਕਿਉਂਕਿ ਹਰ ਤਰ੍ਹਾਂ ਦਾ ਕਲਰ ਹੈ ਇੱਥੇ ਜਿਹੜਾ ਉਹ ਅਵੇਲੇਬਲ ਹੈ। ਤੇ ਅਗਰ ਫਿਰ ਵੀ ਤੁਸੀਂ ਕਹਿੰਦੇ ਹੋ ਕਿ ਇੱਕ ਅੱਧਾ ਟੋਨ ਉੱਪਰ ਨੀਚੇ ਤਾਂ ਤੁਸੀਂ ਵਾਈਟ ਲੈਸ ਨੂੰ ਆਰਾਮ ਨਾਲ ਕਲਰ ਕਰਵਾ ਕੇ ਯੂਜ਼ ਕਰ ਸਕਦੇ ਹੋ। ਪਾਈਪਿੰਗ ਵੀ ਲੈ ਸਕਦੇ ਹੋ, ਲੈਸ ਵੀ ਲੈ ਸਕਦੇ ਹੋ।
ਲਓ ਵੀ ਆਹ ਲੈ ਲਏ ਆਪਾਂ ਨੇ। ਲਓ ਵੀ ਇੱਥੇ ਤੁਹਾਨੂੰ ਇਦਾਂ ਲਟਕਣ ਵਗੈਰਾ ਵੀ ਮਿਲ ਜਾਣਗੇ। ਬਾਕੀ ਆਪਾਂ ਇਹਨਾਂ ਦੀ ਅਲੱਗ ਤੋਂ ਵੀਡੀਓ ਬਣਾਵਾਂਗੇ ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਬਾਕੀ ਮੈਂ ਤੁਹਾਨੂੰ ਕੁਆਂਟੀਟੀ ਦਿਖਾ ਦਿੰਦਾ, ਕੁਆਂਟੀਟੀ ਤੁਸੀਂ ਦੇਖ ਲਓ ਕਿੰਨੀ ਜ਼ਿਆਦਾ ਆ। ਠੀਕ ਹੈ ਜੀ, ਕੁਆਂਟੀਟੀ ਬਹੁਤ ਜ਼ਿਆਦਾ ਆ ਲੈਸਾਂ ਦੀ। ਬਾਕੀ ਇੱਦਾਂ ਲਟਕਣ ਵਗੈਰਾ ਸਾਰੇ ਤੁਹਾਨੂੰ ਮਿਲ ਜਾਣਗੇ। ਬਾਕੀ ਮੈਂ ਮੂਹਰੇ ਕਾਰਡ ਇਹਨਾਂ ਦਾ ਸ਼ੇਅਰ ਕਰਤਾ ਤੇ ਮੈਂ ਕਾਰਡ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦਾ। ਤੇ ਆਹ ਕਾਰਡ ਆ ਜੀ, ਇਹ 'ਤੇ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਹੋ, ਬਾਕੀ ਤੁਸੀਂ ਆ ਸਕਦੇ ਹੋ। ਬਾਕੀ ਨੀਚੇ ਤੇਲੀਆ ਵਾਲਾ ਬਾਜ਼ਾਰ, ਠੀਕ ਆ ਜੀ। ਲਓ ਤੇ ਲਓ ਵੀ ਇੱਧਰ ਵੀ ਦੇਖੋ ਲੈਸਾਂ ਦੀ ਕੁਆਂਟੀਟੀ ਕਿੰਨੀ ਜ਼ਿਆਦਾ ਆ। ਬਾਕੀ ਆਹ ਦੇਖੋ, ਇਹ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਸਾਰੀ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਸਾਰਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਲੱਗ ਤੋਂ ਵੀਡੀਓ ਆਊ ਸਾਰੀ ਲੈਸਾਂ ਦੀ। ਤੇ ਆਹ ਇੱਥੇ ਦੁਕਾਨ ਆ, ਠੀਕ ਆ, ਉਹ ਸਾਹਮਣੇ ਦੁਕਾਨ ਆ, ਆਹ ਦੁਕਾਨ ਆ ਜੀ। ਵੈਸੇ ਕੋਈ ਬੋਰਡ ਨਹੀਂ ਲੱਗਿਆ ਹੋਇਆ, ਤੁਸੀਂ ਪਤਾ ਕਰਕੇ ਆ ਜਿਓ ਜੋ ਉੱਪਰ ਦੁਕਾਨ ਦਾ ਨਾਮ ਲਿਖਿਆ ਹੋਇਆ। ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ ਲੈਸਾਂ ਦੀ ਹੋਲਸੇਲ ਦੀ ਦੁਕਾਨ, ਤੇ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਤੇ ਉਹ ਵੀ ਆਪਣੇ ਚੈਨਲ ਤੇ ਆਊਗੀ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗਿਆ ਲਾਈਕ ਸ਼ੇਅਰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਮਿਲਦੇ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ, ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ।